ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਬਈ ਤਾਜੀ ਸੂਈ ਆ, ਬੱਚਾ ਮਗਰ ਵੱਛੀ ਆ, ਇੱਕ ਵਹਿੜ ਬਈ ਗੱਭਣ ਤੇ ਇੱਕ ਮੱਝ ਬਈ ਗੱਭਣ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਸਾਗਰ ਠੀਕ ਹੋ? ਵਧੀਆ।
ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਪਿੰਡ ਸਾਗਰ ਆ ਬਈ, ਪਿੰਡ ਭਾਈ ਰੂਪਾ ਆਪਣਾ, ਤਹਿਸੀਲ ਫੂਲ ਆ ਤੇ ਜ਼ਿਲ੍ਹਾ ਆਪਣਾ ਬਠਿੰਡਾ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਸ਼ਹਿਰ ਆ, ਇਧਰੋਂ ਸਲਾਹਪੁਰਾ ਬਈ।
ਮੋਬਾਈਲ ਨੰਬਰ ਬੋਲ।
90 239 76052।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਪਲੂਣ ਆ ਬਈ, ਚਾਰ ਦੰਦ, 24 ਤਰੀਕ ਦੀ ਰਾਤ ਨੂੰ ਬਾਹਰ ਸੂਈ ਵੀ ਆ ਇਹ।
ਪਲੂਣ ਪਹਿਲਾ ਸੂਆ, ਚਾਰ ਦੰਦ।
ਹਾਂ ਬਈ, ਪਿਓਰ ਪਿਓਰ ਪੰਜਾਬ ਵਾਲੀ ਹੈ, ਜਿਹਨੂੰ ਅਗਲਾ ਹਰੇਕ ਨੂੰ ਕਹਿ ਦਿੰਦਾ ਨਾ 100 ਚ ਜਿਹੜੀਆਂ ਪੰਜ ਨਿਕਲਦੀਆਂ ਉਹ ਆ ਇਹ।
ਠੀਕ ਆ। ਆਰਡਰ ਬੜਾ ਚੰਗਾ। ਹਾਂ, ਪਿਓਰ ਪੰਜਾਬ ਵਾਲੀ, ਆਰਡਰ ਕਮਾਲ, ਕਿਆ ਬਾਤ।
ਥਾਂ ਲੇਵਾ ਦਾ ਬਾਹਲਾ ਬੱਚੀ ਨੇ, ਹੱਥ ਨਾਲ ਵਾਲ ਬੁਲ ਸਾਰੇ ਕੱਢ ਜਾਂਦੀ ਬਈ।
ਠੀਕ ਹੈ ਬਾਈ।
ਬਾਕੀ ਦੇ ਥਾਂ ਤੁਹਾਨੂੰ ਇਧਰੋਂ ਦਿਖਾ, ਨਾਲਾਂ ਨੂਲਾਂ ਗੁੰਦੀ ਪਈ ਹੈ ਬੱਚੀ। ਲੈ ਲੈ, ਐ ਨੀ ਗੱਲ, ਗੁਲਾਬੀ ਥਾਂ ਚੀਰਾ ਪੂਰਾ ਚੰਗਾ, ਦੋਨਾਂ ਪਾਸੋਂ ਇਹ ਜਿਹੇ ਲੇਵਾ ਹੀ ਆ ਡਾਕਟਰ ਲੈ।
ਠੀਕ ਆ। ਕਿਆ ਬਾਤ, ਆਰਡਰ ਬੜਾ ਚੰਗਾ ਹਨਾ। ਸਹੀ ਗੱਲ ਆ ਬਾਈ। ਲੈ ਫੁੱਲ ਕਰ, ਕਿਆ ਬਾਤ ਹੈ ਯਾਰ, ਲੇਵਾ ਕਮਾਲ ਆ।
ਫੁੱਲ ਘਰ ਦਾ ਡਾਕਟਰ ਤੇ ਵਜਨ ਦਾ ਕੋਈ ਅੰਤ ਹੀ ਨਹੀਂ ਲੈ। ਮੂੰਹ ਮਾਰੇ ਪਿਓਰ ਪੰਜਾਬ ਵਾਲੇ ਡਾਕਟਰ ਭਾਵੇਂ ਉਹਦਾ ਡਾਕਟਰ ਨਾਲ ਲਿਆ ਐ ਨੀ ਵੀ ਅਗਲਾ ਕਹੂ ਹਿਮਾਚਲ ਵਾਲੇ ਨੂੰ ਪੰਜਾਬ ਵਾਲੇ ਕਹਿੰਦੇ।
ਮੂੰਹ ਮਾ ਦਿਖਾਉਂਦੇ ਆ। ਪਿਓਰ ਪੰਜਾਬ ਵਾਲੀ ਜਰਸੀ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਨੱਕ ਪੁਣਾ ਬਹੁਤ ਚੰਗਾ ਬਾਈ ਬੈਡ ਦੇ ਵਿੱਚ ਫੁੱਲ।
ਲੈ ਫੁੱਲ ਵੱਡੀ ਆ ਵਜਨ ਤੇ ਬਾਕੀ ਯਾਰ ਆਪ ਦੱਸੂ ਯਾਰ ਕਿਹੋ ਜਿਹੀ ਚੀਜ਼ ਆ।
ਸਹੀ ਗੱਲ ਆ ਹਨਾ।
ਹਾਂ, ਇਹ ਬੱਚੀ ਦਾ ਕਰਦੇ ਥੋੜਾ ਜਿਹਾ ਹੋਰ ਨੀ।
ਫੇਸ ਦੇਖੋ, ਫੇਸ ਬੜਾ ਪਿਆਰਾ, ਥੋੜਾ ਜਿਹਾ ਬੱਚੇ ਦਾ ਜ਼ਰੂਰ ਕਰਦੀ ਆ। ਰਾਜੀ ਆ, ਕੱਦ ਵੱਡ ਠੀਕ ਆ ਬਈ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਫੁੱਲ ਵੱਡੀ ਆ ਵੈੜ ਆ ਬਾਈ ਯਾਰ।
ਸਹੀ ਗੱਲ ਆ ਬਈ,
ਲੈ ਲੰਮੀ ਲੰਮੀ ਤੇ ਵਜਨ ਵਜਨ ਬਾਹਲਾ ਚੰਗਾ।
ਸਹੀ ਗੱਲ ਆ ਬਈ।
ਹਾਲਾ ਮਾਂ ਦਾ ਕਹਿ ਨਾ ਪੰਜਾਬ ਵਾਲੀ ਆ ਨਾ, ਫੁੱਲ ਆ ਬਾਈ, ਹਰੇਕ ਨੂੰ ਨੀ ਕਿਹਾ ਜਾਂਦਾ, ਉਹ ਚੀਜ਼ ਆ
ਸਹੀ ਗੱਲ ਆ, ਸਹੀ ਗੱਲ ਆ ਬਾਈ। ਬੱਚਾ ਕੀ ਆ ਮਗਰ?
ਬਾਈ। ਬੱਚੀ ਇਦੋਂ ਵੀ ਟੌਪ ਕਲਾਸ ਆ ਮਗਰ ਪੰਜਾਬ ਵਾਲੀ
ਬੱਚੀ ਇਹਦੇ ਨਾਲੋਂ ਵੀ ਟੌਪ ਕਲਾਸ ਆ ਬਾਈ, ਕਹਿੰਦਾ ਕਿਆ ਬਾਤ ਆ ਬੱਚੀ ਦੇ।
ਬਾਈ। ਬਰੀਡ ਬਲੂਡ ਦਾ ਕੋਈ ਹੱਥ ਨਹੀਂ ਧਰ ਸਕਦਾ ਆ ਕੇ ਥਾਂ ਥੁਣਾ ਤੋਂ ਬੱਚੀ ਇੱਕ ਨੰਬਰ 1 ਚੀਜ਼ ਆ।
ਸਹੀ ਗੱਲ।
ਲੈ
ਛੋਟਾ ਜਿਹਾ ਮੂੰਹ ਆ ਨਾ, ਛੋਟਾ ਛੋਟਾ ਕੰਨ, ਕਿਆ ਬਾਤ।
ਹਾਂ, ਲੈ ਟੋਆ ਟੋਆ ਫੁੱਲ ਆ ਬਾਈ। ਅੱਖਾਂ ਉੱਖਾਂ ਕੰਨ ਦੇਖ ਲੈ, ਇਹਦਾ ਬੱਚੀ ਦਾ ਮੂੰਹ ਦੇਖ, ਕੰਨ ਬਾਈ ਲੈ ਨਿੱਕੇ ਨਿੱਕੇ ਆ
ਸਹੀ ਗੱਲ, ਸਹੀ ਗੱਲ ਆ ਬਾਈ।
ਬਾਈ। ਲੱਤਾਂ ਲੁੱਤਾਂ ਦੀ ਬੱਚੀ ਸਾਰੇ ਪਾਸੋਂ ਇੱਕ ਨੰਬਰ ਆ ਯਾਰ। ਲੇਵੇ ਦੀ ਫਿਟਿੰਗ ਦੇਖ ਕਿਹੋ ਜੀ ਆ, ਠੀਕ ਆ।
ਫਿਟਿੰਗ ਬਹੁਤ ਚੰਗੀ ਆ ਨਾ।
ਫਾਰਮ ਵਾਲੀ ਆ, ਐ ਨੀ ਗੱਲ, ਫਾਰਮ ਵਾਲੇ ਆਉਂਦੇ ਜਿਵੇਂ ਬਾਈ ਉਹ ਚੀਜ਼ ਆ।
ਸਹੀ ਗੱਲ ਆ, ਕੱਟ ਵਾਲਾ ਲੇਵਲ ਆ।
ਘੱਟ ਵਾਲਾ ਲੇਵਾ ਲੈ। ਦੁੱਧ ਦਊ ਬੱਚੀ 20 ਕਿਲੋ ਬਾਹਰ ਬਾਈ, ਹੁਣ 15-16 ਕਿਲੋ ਬੌਲੀ ਹੈ ਇਹਦੇ ਕੋਲ।
ਠੀਕ ਆ।
ਵੱਡੀ ਬੁੱਢੀ ਅਗਲਾ ਛੋਟੀ ਮੰਨ ਕੇ ਕੋਈ ਸੌਦਾ ਨਾ ਕਰੇ ਬਾਈ।
ਠੀਕ ਆ ਬਾਈ।
ਚਵਾਈ ਵੀ ਇਹੀ ਜਿਹੀ ਲੱਗੇ ਦਿਖਾ ਦਾਂਗੇ ਆਪਾਂ, ਮਾਰ ਕੇ ਧਾਰਾਂ ਲੈ।
ਕਿਆ ਬਾਤ,
ਚਾਰੇ ਪਾਸੇ ਦਿਖਾ ਦੇ, ਫੁੱਲ ਕੰਮ ਦੀ ਅੱਛੀ ਆ ਬਾਈ।
ਸਹੀ ਗੱਲ।
ਹਰ ਇੱਕ ਕਹਿੰਦਾ ਜਰਸੀ ਲੈਣੀ ਮਿਲਦੀ ਨੀ ਬਾਈ, ਦੂਜੀ ਆਪਾਂ ਲਿਆਉਂਦੇ ਨੀ ਯਾਰ।
ਸਹੀ ਗੱਲ ਆ ਬਾਈ।
ਚਵਾਈ ਵੀ ਇੱਕ ਨੰਬਰ ਆ।
ਚਵਾਈ ਦਿਖਾ ਦਿੰਦੇ, ਚਵਾਈ ਬਹੁਤ ਚੰਗੀ ਹੈ ਨਾ।
ਲੈ ਬਈ ਭਾਵੇਂ ਜਵਾਕ ਚੋਲੇ ਯਾਰ, ਉਹ ਨੀ ਗੱਲ।
ਹਾਂ।
ਚਵਾਈ ਤਾਂ ਬਈ ਜਵਾਕ ਚੋਲੇ ਇਹੀ ਲੱਗੀ ਲੈ।
ਚੋਣ ਬੜਾ ਚੰਗਾ ਲੈ, ਜਿਵੇਂ ਮਰਜ਼ੀ ਧੋਰਾ ਮੈਂ।
ਜਿਹੜੇ ਮਰਜ਼ੀ ਥਾਂ ਨੂੰ ਫੜ ਲੈ, ਮੁੱਠੀਆ ਥਾਂ ਲੈ,
ਸਹੀ ਗੱਲ ਆ ਬਾਈ, ਚੋਣ ਬੜਾ ਚੰਗਾ ਯਾਰ ਹਨਾ।
ਬਾਹਲਾ ਨਹੀਂ ਆਇਆ ਚੰਗਾ ਬਈ ਯਾਰ। ਥਾਂ ਤਾਂ ਇਧਰੋਂ ਦਿਖਾਈ ਡਾਕਟਰ ਲੈ ਕੇ, ਅਗਲਾ ਕਹਿ ਜਾਂਦਾ ਇੱਕ ਥਾਂ ਲੈ ਲੈ
ਥਣ ਲੇਵਾ। ਸਹੀ ਗੱਲ ਆ, ਮੁੱਠੀ ਵਾਲਾ ਹਨਾ।
ਯਾਰ ਬਾਈ ਜਿਹੜੇ ਫਾਰਮ ਖੋਲਦੇ ਆ ਲੱਗਣਾ ਜਰਸੀ ਰੱਖਣੇ ਇੱਕ ਵਿੱਚ ਟੌਪ ਕਲਾਸ ਆ, ਇੱਕ ਨਾ ਇੱਕ ਗਿਫਟ ਆ ਬਾਈ।
ਚਵਾਈ ਚੁਈ ਪੂਰੀ ਚੰਗੀ ਆ ਲੈ ਜਿਵੇਂ
ਠੀਕ ਆ, ਬੱਚੀ ਕੋਈ ਅੱਜ ਯਾਰ ਜੇ ਇਹ ਜਿਹੀ ਵੱਛੀ ਲੈਣੀ, ਇਹ ਜਿਹੀ ਬੈਠ ਦੀ ਅਗਲਾ 20,000 15 ਦੀ ਵੱਛੀ ਦਿੰਦਾ ਫਾਰਮ ਵਾਲਾ।
ਸਹੀ ਗੱਲ ਆ ਬਈ। ਸਹੀ ਗੱਲ ਆ ਬਾਈ।
ਠੀਕ ਆ, ਇਹ ਜੀ ਬਰੀਡ ਵਾਲੀ ਤੇ ਗਿਫਟ ਹੀ ਹੋ ਜਾਣਾ ਨਾਲ।
ਦੋ ਨਗ ਮਿਲ ਜਾਣੇ ਆ, ਬੱਚਾ ਕਿਉਂ ਨਾਲ ਵੱਛੀ, ਵੱਛੀ ਵੀ ਫੁੱਲ ਕੁਆਲਿਟੀ ਦੀ ਆ।
ਹਾਂ, ਮੁੱਲ ਇਹਦਾ ਬਈ ਫੋਨ ਤੇ ਹੋ ਜਮਾ ਜਾਇਜ਼।
ਬਹੁਤ ਠੀਕ ਆ ਬਈ। ਤੇ ਅੱਗੇ ਭਰਾ 2 ਨੰਬਰ।
ਉਹਨਾਂ ਗੋਰ ਬਾਈ ਦੂਜਾ ਸੂਆ ਇਹ।
ਕਿਹੜਾ ਸੂਆ ਸੂੰਦੀ ਆ ਬਈ? ਕਿੰਨੇ ਦਿਨ ਲੈਂਦੀ ਆ ਬਈ?
ਠੀਕ ਹੈ, ਇਹ ਹਫਤਾ ਲਿਆ ਵੱਛੀ ਦਾ, ਠੰਡੀ ਠੰਡੀ ਬਥੇਰੀ ਹੈ ਵੀ, ਥਾਂ ਤੁਹਾਨੂੰ ਬਹੁਤ ਆ ਝੋਲੀ ਜਾਲੀ।
ਠੀਕ ਆ, ਹਫ਼ਤੇ ਕੁ ਦੀ ਕੱਚੀ ਆ ਨਾ?
ਕੱਚੀ ਆ, ਲਾਉਣ ਲੱਗ ਲਿਆ ਬੜਾ 16 ਕਿਲੋ ਦੁੱਧ ਦਿੱਤਾ ਪਲੂਣ ਦੇ ਦਾ। ਇਹ ਵੀ ਜਰਸੀ ਥੋੜਾ ਜਿਹਾ ਕ੍ਰਾਸ ਪਾਣਾ ਇਹਦੇ ਚ ਬਈ, ਆਪਾਂ ਐਵੇਂ ਕਹੀਏ ਪਿਓਰ ਪਿਓਰ ਨਹੀਂ ਗੀ, ਕ੍ਰਾਸ ਆ ਵੀ 80% ਜਰਸੀ 20% ਕ੍ਰਾਸ ਆ ਇਹਦੇ ਚ।
ਠੀਕ ਆ ਬਈ। ਸਹੀ ਗੱਲ ਆ।
ਤੇ ਠੰਡੀ ਠੰਡੀ ਮੱਝਾਂ ਵਰਗਾ ਦੁੱਧ ਹੋਊ ਬਈ।
20% ਕਰਾਓ।
ਲੈ ਮੂੰਹ ਆ ਦਿਖਾ ਦੇ ਬਹੁਤ ਸੋਹਣਾ, ਫੁੱਲ ਕੱਦ ਤੇ ਵਜਨ ਇਹਦੇ ਚ, ਥਾਂ ਲੈ ਲੈ ਲੰਮੀ ਲੰਮੀ ਫੁੱਲ ਆ ਬਾਈ, ਛੋਟੀ ਛਾਟੀ ਨਹੀਂ ਬਾਈ, ਕੁਆਲਿਟੀ ਵਾਲੀ ਫੁੱਲ ਆਏ ਨੀ ਗੱਲ
ਫੇਸ ਬੜਾ ਪਿਆਰਾ ਹਨਾ ਯਾਰ, ਬੋਦੀ ਚੰਗੀ ਆ, ਫੇਸ ਬੜਾ ਚੰਗਾ, ਕਲਰ ਬਹੁਤ, ਹਾਂ ਚਮਕ ਫੁੱਲ ਆ ਵੱਛੀ ਦੇ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੂ।
ਬਾਈ। ਜਮਾ ਕੱਚੀ ਦਾ ਮੌਤ ਵਾਲਾ ਭਾਈ ਕਰਨਾ ਅੱਜ ਯਾਰ।
ਠੀਕ ਆ ਬਾਈ।
ਠੀਕ ਆ, ਥਾਂ ਲੈ ਬਾਈ ਕਿਸੇ ਨੇ ਆਹ ਪਾਣੀ ਦੇਣਾ ਅੱਜ ਕੱਲ ਜਿਹੜਾ ਭਾਅ ਕਰਾਂਗੇ ਆਪਾਂ ਅੱਜ 45,000 ਰੁਪਏ ਲੈਣਾ ਇਹਦਾ ਬਸ ਬਈ।
ਠੀਕ ਆ। ਕੀ ਮੁੱਲ ਆ ਬਾਈ ਜਾਇਜ਼? 45,000 ਰੁਪਏ ਮਾਨਤ
ਜਿਹਦੇ ਸੂਪ ਵੀ ਬਾਹਰ 65,000 ਦਾ 100 ਦਾ ਨੋਟ ਨਹੀਂ ਕਰਦੀ ਬਈ ਯਾਰ, ਕਿਉਂਕਿ ਨਾਲੇ ਦਿਨੋਂ ਦਿਨ ਮਹਿੰਗਾਈ ਹੈ, ਕੰਮ ਵਧਣਾ ਹੀ ਹੈ, ਸਿਆਲ ਆਉਂਦੇ ਮੂਹਰੇ, ਬਾਕੀ ਮਾਲ ਮਿਲਦਾ ਨਹੀਂ ਬਈ।
ਜਾਇਜ਼ ਆ ਹਨਾ। ਸਹੀ ਗੱਲ, ਮਾਲ ਮਿਲਦਾ ਕੋਈ ਨੀ ਹਨਾ ਜਮਾ।
ਹਾਂ, ਠੰਡੀ ਠੰਡੀ ਆ, ਲੇਵਾ ਬਹੁਤ ਲਾਉਣਾ ਬਸ ਨਹੀਂ, ਕੈਮਰੇ ਤੋਂ ਜਗਦੀ ਆ, ਉਹ ਨਹੀਂ ਗੱਲ।
ਸਹੀ ਗੱਲ ਆ ਬਾਈ, ਮੁੱਲ ਜਾਇਜ਼ ਆ 45,000 ਰੁਪਇਆ, ਮਾਨ ਤਾਂ ਜ਼ਰੂਰ ਹੋ।
ਜਮਾ ਲੈਣ ਦੇਣ ਵਾਲਾ ਕੰਮ ਹੀ ਵੀ, ਥਾਣ ਪੂਰਾ ਚੰਗਾ, ਥਣਾ ਥਣਾ ਦੀ ਗਾਰੰਟੀ ਆ, ਭਾਰ ਭੂਰ ਦੀ ਆਪੇ ਫੁੱਲ।
ਠੀਕ ਆ ਬਾਈ।
ਹਾਂ,
ਅੱਗੇ ਬਾਈ ਮੱਝ ਬਾਰੇ, ਕਿਹੜਾ ਸੂਆ?
ਇਹ ਬਈ ਤੀਜਾ ਸੂਆ, ਮਾਲਕ ਦਾ ਦੂਜੇ ਨਹੀਂ ਤੀਜਾ ਹੋਊ।
ਤੀਜਾ।
ਲੈ ਥਾਂ ਲੈ ਵੀ ਬਹੁਤ ਸਾਫ ਆ ਮੈਂ। ਹਾਂਜੀ, ਬੜਾ ਚੰਗਾ ਬਈ, ਫੁੱਲ ਵਜਨ ਵੁਜਨ ਵਾਲੀ ਮੈਂ ਆ
ਆਰਡਰ ਬੜਾ ਕਮਾਲ ਆ ਹਨਾ, ਥਣ ਬਹੁਤ ਚੰਗਾ ਬਾਈ, ਰਾਜੀ ਆ, ਸਮੀ ਪਲੀ ਆ ਬਾਈ, ਰਾਜੀ ਰੂਜੀ ਫੁੱਲ ਆ, ਕੱਦ ਵੀ ਚੰਗਾ ਗਾ। ਕਿੰਨਾ ਕੁ ਦੁੱਧ ਦਾ ਰਿਕਾਰਡ ਆ ਬਾਈ?
ਬਾਈ। 12 ਕਿਲੋ ਦੁੱਧ ਦਿੱਤਾ ਵਾ, 13 ਕਿਲੋ ਦੁੱਧ ਦੇ ਦੂ ਬਾਈ, 12 ਮੰਨ ਕੇ ਜਿਹੜਾ ਮਰਜ਼ੀ ਗਾਰੰਟੀ ਤੇ ਲੈ ਜਾ 12 ਵਾਲੀ ਤਾਂ।
ਠੀਕ ਆ। ਫੇਸ ਬੜਾ ਚੰਗਾ ਹਨਾ, ਸਿੰਗ ਕੁਆਲਿਟੀ ਵੀ ਚੰਗੀ ਆ, ਇੱਕੋ ਜਿਹੇ ਸਿੰਗ ਆ ਦੋਨੇ ਬਾਈ, ਤੇ ਥਣ ਬਹੁਤ ਚੰਗਾ ਲੱਗਾ।
ਹਾਂ, ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਬਾਈ, ਕੱਦ ਵਾਲੇ ਵਜਨ ਬਹੁਤ ਆ।
ਤੋਰਾ ਤਾਰਾ ਦੇਖੋ ਬਾਈ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ।
ਲੈ ਥਾਂ ਸਫਾਈ ਸਫੂਈ ਤਾਂ ਬਾਹਲੀ ਆ ਬਾਈ।
ਸਹੀ ਗੱਲ, ਲੇਵੇ ਤੇ ਬਹੁਤ ਆ ਨਾ ਸਫਾਈ, ਢਿੱਲਾਂ ਢੁੱਲਾਂ ਬਹੁਤ ਪਈਆਂ, ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਊ।
ਹਾਂ, ਬਾਹਲੀ ਸਫਾਈ ਆ ਬਾਈ ਮੈਂ ਇਹਨੂੰ।
ਕੀ ਮੁੱਲ ਆ ਜਾਇਜ਼ ਆ ਬਾਈ ਇਹਦਾ?
ਬਾਈ ਇਹਦਾ ਲੈ ਲਾਂਗੇ 86,000 ਰੁਪਏ ਲੈ ਲਾਂਗੇ ਅੱਜ ਬਸ, ਜਮਾਂ ਜਾਇਜ਼।
86,000 ਰੁਪਇਆ ਮਾਨਤਾਨ।
ਹਾਂ,
ਠੀਕ ਆ, 86,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਮੱਝ, ਥਣ ਲੇਵਾ ਚੰਗਾ ਬਈ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ ਬਈ। ਲੈ ਆਰਡਰ ਦੇਖੋ ਬਈ, ਆਰਡਰ ਬਹੁਤ ਚੰਗਾ ਹਨਾ, ਢਿੱਲਾਂ ਢੁੱਲਾਂ ਬਹੁਤ ਪਈਆਂ ਬਈ ਸਾਰੀਆਂ ਹਫ਼ਤਾ ਲੈ।
ਬਾਹਲਾ ਚੰਗਾ ਬਾਈ। ਹੁਣ ਮੈਂ ਬਾਨਾ ਉਹਦਾ ਹਫਤਾ ਲੈ ਜੂ ਬਾਈ, ਸਫਾਈ ਵਾਲੀ ਆ ਮੈਂ ਚ ਲੈ ਅਗਲਾ ਕਹਿੰਦਾ 12 ਕਿਲੋ ਖੁੱਲਾ ਦੁੱਧ ਨਾ, ਥਾਨ ਤੁਹਾਨੂੰ ਦੇਖ ਕੇ ਇਹ ਲੱਗਾ ਮੈਂ ਇਹਨੂੰ।
ਸਹੀ ਗੱਲ ਆ। ਲੈ ਕਿਆ ਬਾਤ ਆ ਹਨਾ, ਲੇਵਾ ਗਾਵਾਂ ਵਾਲਾ ਲੇਵਾ ਲੱਗਿਆ ਹਨਾ।
ਭਾਰ ਭੂਰ ਦੀ ਸਾਰੇ ਘਰ ਦੀ ਗਾਰੰਟੀ ਖਾਣ ਪੀਣ ਦੀ ਬਾਈ। ਬਾਹਲੀ ਸਫਾਈ, ਮੂਹਰੋਂ ਵੀ ਇਹ ਜਿਹੀ ਲੇਵਲ ਹੈ, ਮੂਹਰੋਂ ਦਿਖਾ ਦੇ ਥਾਂ ਕਿੰਨਾ ਚੰਗਾ ਲੈ ਬਾਈ।
ਕਿਆ ਬਾਤ ਆ ਬਈ,
ਬਾਹਲੀ ਚਵਾਈ ਪੋਲੀ ਆ, ਬਰੀਕ ਆ ਜਮਾ ਯਾਰ। ਲੈ ਅਗਲਾ ਕਹਿੰਦਾ ਦੁੱਧ ਵਾਲੀ ਲੈ।
ਮੁੱਲ 86,000 ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ, ਬਸ ਲੈਣ ਦੇਣ ਜਿਹੜਾ ਕੰਮ ਹੀ ਹੁੰਦਾ ਯਾਰ।
ਠੀਕ ਆ ਬਈ।
ਹਾਂ।
ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਦਿਖਾਤੇ ਬਈ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।